ਆ ਯਾਰ ਮਣਾ, ਕੀ ਕਰਨੇ ਆ? ਆਇਆ। ਓਏ ਜਾ ਓਏ, ਬੋਤਲ ਹੀ ਡਿੱਗੀ ਜਾ। ਓਏ ਜਾ ਭਰਾ। ਓ ਬਸ ਬਸ।
ਮੈਂ ਸੁੱਟਦਾ ਨਦੀ 'ਚ।
ਫੋਟੋ ਖਿੱਚਣੀ, ਫੋਟੋ। ਰੁਕ ਜਾ, ਮੈਨੂੰ ਆ ਸੈੱਟ ਕਰ ਲੈਣ ਦੇ।
ਬੰਦਿਆਂ ਵਾਂਗੂ ਲੱਦੇ ਆ, ਉੱਲੂਆਂ ਵਾਂਗੂ। ਰੁਕ ਜਾ, ਕੋਈ ਸ਼ਰਮ ਹਯਾ ਕਰ।
ਆ ਇਹਦੀ ਤੇ ਬਣਾਵਾਂਗੇ।
ਡੌਂਕੀ ਲੱਗ ਰਹੀ ਹੈ।
ਅਮਰੀਕਾ।
ਨਹਿਰ ਆ ਰਹੀ ਹੈ।
ਛਾਲ ਮਾਰੀਏ। ਡੌਂਕੀ ਲੱਗ ਰਹੀ ਹੈ।
ਜੰਗਲਾਂ 'ਚ ਪਾਰ ਚੱਲਣ ਦੇ ਆਪਾਂ।
ਹਾਈ ਗਾਇਸ, ਇਹ ਦੇਖੋ।
ਉਹ ਮਗਰਮੱਛ ਜਾਣ ਡੇ।
ਕੱਛੂ ਕੁੰਮਾ।
ਮਗਰੂ ਮਗਰੂ ਜਾਣ ਡਿਆ ਈ। ਉਹਦਾ ਪਾਣੀ ਭਰਾ ਉੱਤੋਂ ਤੱਕ ਆ ਗਿਆ ਸੀ। ਹਾਲਤ ਕੀ ਬਣੀ ਹੈ? ਮੈਂ 2.5 ਕਿਲੋਮੀਟਰ ਉਹਨੇ ਮਾਰਤਾ, ਹੁਣ ਸੈਲਫੀਆਂ ਨਾਲ ਤੂੰ ਮਾਰ ਦੇ। ਤੇ ਰਹਿੰਦਾ ਖੂੰਹਦਾ ਮੁੜ ਕੇ ਵੀਰ ਨੇ ਮੈਨੂੰ ਉੱਥੋਂ ਤੱਕ ਛੱਡ ਕੇ ਆਉਣਾ।
ਯਾਰ। ਓਏ ਯਾਰ। ਆ ਬੰਦਾ ਨਾ ਬਹੁਤ ਜ਼ਿਆਦਾ ਤੰਗ ਕਰਦਾ ਪਿਆ ਸਾਰੇ ਰਾਹ 'ਚ। ਇਹਨੇ ਲੈ ਵੀ ਕੋਈ ਐਸਾ ਬੰਦਾ ਨਹੀਂ ਜਿਹੜਾ ਛੱਡਣ ਵਾਲਾ ਹੋਵੇ।
ਤੇ ਗੁਲਾਬੋ ਤੇ ਗੁਲਾਬੋ ਨਾਲ ਹੀ ਰਹੇਗੀ।
ਭਰਾਵਾ, ਸਹੀ ਦੱਸਾਂ ਨਾ, ਇਹਨੇ ਮੇਰੇ ਨੇ ਨਹੀਂ ਕਰੋ ਦਿੱਤਾ, ਨਹੀਂ ਤੇ ਇਹਨੇ ਨਹਾ ਕੇ ਜਾਣਾ ਸੀ। ਹੈਂ? ਇਹਨੇ ਨਹਾ ਕੇ ਜਾਣਾ ਸੀ। ਬੈਕ ਸਾਊਂਡ ਬੰਦ ਕਰਨੀ ਆ, ਬਾਕੀ ਸਾਰਾ YouTube ਤੇ ਪਊਗਾ। ਮੌਸਮ ਆਈ ਆਈ ਆਈ। ਲਕਸ਼ਮਣ ਝੂਲਾ ਕਿੱਥੇ ਆ ਉਹ?
ਉਹ ਉੱਧਰ ਆ, ਪਰਾਂ।
ਜਾਂ ਉੱਥੇ ਨਹੀਂ ਹੋ ਕੇ ਆਉਣਾ ਆਪਾਂ? ਹਾਂ, ਐਡੀ ਦੂਰ ਆਏ ਆ ਤੇ ਬੰਦਾ ਪੁੱਛੇ ਉੱਥੇ ਬਣਾ ਕੇ ਆਈਏ।
ਪਤਾ ਨਹੀਂ ਇੱਥੇ ਆ ਤੇ ਜਾਂ ਅੱਗੇ।
ਸਾਡੀ ਯਾਰ ਸ਼ਾਟ ਵਧੀਆ ਆਵੇ ਬਸ। ਸ਼ਾਟ ਤੇ ਨਹੀਂ।
ਫੋਟੋ ਐ ਕਿ ਜਿਹੜੀ WhatsApp ਤੇ ਪਾਈ।
ਕਿੱਦਾਂ ਪਹਾੜ ਤੇ ਚੜ੍ਹੇ ਆ, ਇਹਨੂੰ ਕੋਈ ਹੈ ਹੀ ਨਹੀਂ। ਥੱਲੇ ਆ ਜਾ ਓਏ। ਓ ਭਰਾ, ਥੱਲੇ ਆ ਜਾਓ। ਆ ਜਾਓ, ਆ ਜਾਓ, ਥੱਲੇ ਆ ਜਾਓ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਸਭ ਤੋਂ ਛੋਟੀ ਗਾਈਂ ਦਿਖਾਉਂਦੇ ਆ। ਮਤਲਬ ਦੁਨੀਆ ਦੀ ਸਭ ਤੋਂ ਛੋਟੀ ਗਾਈਂ ਮੰਨੀ ਜਾਂਦੀ ਆ, ਪਰ ਇਹਦੀ ਪ੍ਰਜਾਤੀ ਬਹੁਤ ਛੋਟੀ ਆ। ਅਸੀਂ ਪਹਾੜਾਂ ਵਿੱਚ ਇਹ ਪਹਿਲੀ ਵਾਰੀ ਵੇਖੀ ਆ। ਆਹ ਦੇਖੋ, ਸਭ ਤੋਂ ਛੋਟੀ ਆ ਇਹ, ਬਿਲਕੁਲ ਛੋਟਾ ਜਿਹਾ ਬੱਚਾ ਆ। ਇਹ ਬੰਦੇ ਕਹਿੰਦੇ ਆ ਕਿ ਲੋਕੀ ਆਂਹਦੇ ਨਹੀਂ ਆ ਕਿ ਇਹ ਛੋਟਾ ਬੱਚਾ ਆ, ਪਰ ਹੈਗਾ ਇਹ ਛੋਟਾ ਬੱਚਾ ਹੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਆਹ ਦੇਖ ਰਹੇ ਹੋ ਤੁਸੀਂ।
ਬਹੁਤ ਸੋਹਣਾ ਵਿਊ ਹੋਇਆ ਪਿਆ, ਪਾਣੀ ਪੂਰਾ ਛੱਲਾਂ ਮਾਰ ਰਿਹਾ ਹੈ। ਆਹ ਦੇਖੋ, ਪਾਣੀ ਪੂਰੀ ਤਰ੍ਹਾਂ ਛੱਲਾਂ ਮਾਰ ਰਿਹਾ ਹੈ। ਅਸੀਂ ਹੁਣ ਇਸ ਟਾਈਮ ਬੈਠੇ ਹੋਏ ਹਾਂ। ਮੈਂ ਕਹਿੰਦਾ ਧੁੱਪ ਪੂਰੀ ਪੂਰੀ ਚੁੱਭ ਰਹੀ ਆ। ਹੋਰ ਦੱਸੋ ਵੀਰ ਜੀ।
ਹੈਲੋ, ਠੀਕ ਆ ਨਨੋ? ਆਏ ਆ ਭਰਾਵਾ, ਇਹ ਤਾਂ ਜਾਣੇ ਆ, ਆਏ ਤਾਂ ਜਾਣੇ ਆ, ਆਏ ਜਾਈ ਜਾਂਦੇ ਆ। ਚਲੋ ਚਲੋ, ਜਾਣਾ ਪੰਜ। ਚੱਲ ਚੱਲ ਠੀਕ ਆ, ਮੈਂ ਪੈਰੇ ਨੂੰ ਫੋਨ ਲਾਉਣਾ।
तभी मुझे कोई ना कोई।
Balwinder ਦਾ ਫੋਨ ਆਉਂਦਾ ਸੀ। ਕੁਲਵਿੰਦਰ ਦਾ।
ਮਮਾ, ਨਜ਼ਾਰੇ ਤੇ ਬਹੁਤ ਸੋਹਣੇ ਆ, ਪਰ ਥਕਾਵਟ ਬਹੁਤ ਜ਼ਿਆਦਾ ਹੁੰਦੀ ਹੈ ਇੱਥੇ। ਨਾਰਮਲ ਬੰਦੇ ਕੋਲ ਛੇਤੀ ਤੁਰਿਆ ਨਹੀਂ ਜਾਂਦਾ। ਕੋਈ 600 ਕੁ ਮੀਟਰ ਦਾ ਰਾਹ ਬਚਿਆ ਹੋਇਆ ਅੜੀ।
ਚਾਰਜ ਤੱਕ ਨਹੀਂ ਆਉਂਦੇ ਫੋਨ।
ਇਹ ਮੈਂ ਲਿਆਂਦਾ, ਉਹਦੇ ਨਾਲ ਜਾਣਾ।
ਘਰੋਂ ਕਿੱਡੀ ਸ਼ਰਤਾਂ ਨਾਲ ਹੁੰਦੇ ਕੰਮ। ਉਦਾਂ ਤੇ ਬੜਾ ਖਲਕਦਾ।
ਬਹੁਤ ਉਚਾਈ ਤੇ ਮੰਮੀ ਆਪਾਂ। ਦੇਖੋ, ਪਹਾੜੀਆਂ ਹੀ, ਬਰਫੀਲੀਆਂ ਚੋਟੀਆਂ, ਉੱਚੀਆਂ ਪਹਾੜੀਆਂ। ਉਹ ਉਧਰ ਨਿਸ਼ਾਨ ਸਾਹਿਬ ਆ ਪਰਲੇ ਪਾਸੇ।
ਹੈਲੋ। ਉਹ ਹਨੇਰੇ 'ਚ ਕਿਵੇਂ ਖੜੇ ਆ?
ਅਸੀਂ ਇੰਨਾ ਉੱਤੇ ਜਾਣਾ ਹੱਲੇ ਹੋਰ।
ਹਨੇਰੇ 'ਚ ਕਿਵੇਂ ਆ?
ਬਹੁਤ ਉਚਾਈ ਤੇ ਮੰਮੀ ਆਪਾਂ। ਦੇਖੋ, ਪਹਾੜੀਆਂ ਹੀ, ਬਰਫੀਲੀਆਂ ਚੋਟੀਆਂ, ਉੱਚੀਆਂ ਪਹਾੜੀਆਂ। ਉਹ ਉਧਰ ਨਿਸ਼ਾਨ ਸਾਹਿਬ ਆ ਪਰਲੇ ਪਾਸੇ।
ਹੈਲੋ। ਉਹ ਹਨੇਰੇ 'ਚ ਕਿਵੇਂ ਖੜੇ ਆ?
ਅਸੀਂ ਇੰਨਾ ਉੱਤੇ ਜਾਣਾ ਹੱਲੇ ਹੋਰ।
ਹਨੇਰੇ 'ਚ ਕਿਵੇਂ ਆ?
ਬਰਫ਼ ਉਧਰ ਹੈਗੀ ਸਾਹਮਣੇ, ਉਹ ਸਾਹਮਣੇ ਪਹਾੜਾਂ 'ਚ।
ਜਿਉ ਪਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ ਰਾਮ ਰਾਜ। ਹਮ ਭੂਲ ਵਿਗਾੜੇ ਬਿਨਸਰਾ, ਹਰਿ ਲਾਜ ਰਖਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ। ਸੋਈ ਨਿਰੰਜਨ ਦੇਵ ਮਹਿਲਾ ਦੂਜਾ।
ਆਏ ਵੀਡੀਓ ਬਣਾਈਏ, ਵੀਡੀਓ ਆਇਓ।
ਨਾਨੇ ਬੇਨੇ ਬਹੁ ਬਾਤ ਕਰ, ਨਹੀਂ ਹਰ ਹਰ ਦੀਜੈ ਰਾਮ ਰਾਜ। ਤਿਨਾ ਅੰਤਰ ਕਪਟ ਵਿਕਾਰ ਹੈ, ਤਿਨਾ ਰੋਗ ਕੀਜੈ। ਹਰ ਕਰਤਾ ਸਭ ਕਿਛ ਜਾਣਦਾ, ਸਿਰ ਰੋਗ ਹੱਥ ਦੀਜੈ।
ਵਾਹਿਗੁਰੂ, ਮੇਰੇ ਗੁਰੂ ਪਿਤਾ।
ਮਨ ਵਧਾਈਆਂ ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜ। ਗੁਰ ਸਿੱਖਾਂ ਮਨ ਹਰ ਪ੍ਰੀਤ ਹੈ, ਹਰ ਨਾਮ ਹਰ ਤੇਰੀ ਰਾਮ ਰਾਜ।
ਭਰਾਵਾ, ਬੜਾ ਠੰਡਾ ਪਾਣੀ।
ਕਰ ਸੇਵੈ ਪੂਰਾ ਸਤਿਗੁਰੂ, ਭੁਖ ਜਾਏ ਲਹਿ ਮੇਰੀ।
ਵਾਹਿਗੁਰੂ ਵਾਹਿਗੁਰੂ ਧੰਨ ਗੁਰੂ ਰਾਮਦਾਸ।
ਗੁਰ ਸਿੱਖਾਂ ਕੀ ਭੁੱਖ ਸਭ ਗਈ, ਤਿਨ ਪਿੱਛੇ ਹੁਰਖਾਏ ਕਨੇਰੀ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਹਰ ਹਰ ਮਹਾਦੇਵ।
ਜਨ ਨਾਨਕ ਹਰ ਪੁਰ ਦੀਜਿਆ, ਫਿਰ ਤੋਟ ਨ ਆਵੇ ਹਰ ਤੇਰੀ, ਹਰ ਤੇਰੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪੰਜ ਪੰਜ ਇਸ਼ਨਾਨਾਂ ਤਾਂ ਨੂੰ ਚਲੋ, ਤਾਂ ਨੂੰ। ਵਾਹ, ਬਸ।
ਮੈਂ ਪੰਜ ਕਰ ਲੀਆਂ।
ਪੰਜ ਹੋ ਗਈਆਂ।
ਲੈ।
ਰੁਕ ਜਾ। ਦੋ ਖਾਦਾ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਫੋਟੋ ਖਿੱਚ ਦੇ ਮੇਰੀ।
ਮੇਰੀ ਖਿੱਚ ਪਹਿਲੇ।
ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਆ ਵੀ ਅਰਦਾਸ ਚ ਖਲੋਤੇ ਆ ਲੈ।
ਜਿਤ ਆਵੇ ਤਿਤ ਆਵਨ ਕਾ ਸਦਕਾ ਸਭ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਆਵੇ, ਤਹਾਂ ਤਹਾਂ ਰੱਖਿਆ ਰਿਆਵੇ।
ਲੈ ਐ ਸਿਆਪੇ ਨਾ ਉਹਦੇ ਸਾਹਮਣੇ ਭੌਂਕੀ ਹੋਣੇ। ਆਹੋ। ਹੋਰੇ ਪੰਜ ਛੇ ਕੀਤੇ।
ਮੈਂ ਸੱਤੇ ਕੀਤੇ।
ਓਏ ਕੱਲੇ ਕੱਲੇ ਦੀ ਬਣਾਈ।
ਸੱਤ ਕਰੀ ਨਾ, ਮੈਨੂੰ ਪੰਜ ਦੱਸੇ ਤੂੰ।
ਕੇ ਰੰਗ ਨਾਨਾ ਭੇਖ ਕਰੇ ਏਕ ਰੰਗ। ਨਾਨਾ ਬਿਧ ਕੀਨੋ ਵਿਸਥਾਰ, ਪ੍ਰਭ ਅਬਿਨਾਸੀ ਏਕ।
ਵਾਹਿਗੁਰੂ ਜੀ, ਇੱਥੇ ਛੇਤੀ ਤੋਂ ਛੇਤੀ ਪ੍ਰਸਥਾਨ ਕਰਨ ਦੀ ਕੋਸ਼ਿਸ਼ ਕਰੋ। ਇੱਥੇ ਵੈਦਰ ਇਸ ਹਿਸਾਬ ਨਾਲ ਚੇਂਜ ਹੁੰਦਾ ਹੈ, ਕਲਾਈਮੇਟ ਦਾ ਕੁਝ ਪਤਾ ਨਹੀਂ ਲੱਗਦਾ ਕਿੱਦੋਂ ਚੇਂਜ ਹੋ ਜਾਂਦਾ ਵਾ। ਦੇਖੋ, ਪੂਰੀ ਤਰ੍ਹਾਂ ਧੁੰਦ ਪੈ ਚੁੱਕੀ ਹੈ। ਉਹ ਸਾਡੇ ਬੰਦੇ ਆਹ ਦੇਖੋ, ਹੁਣ ਬਰਸਾਤੀਆਂ ਪੈ ਚੁੱਕੀਆਂ ਆ।
ਗਾਇਸ, ਹੁਣ ਆਪਾਂ ਭੱਜੇ ਭੱਜੇ ਜਾਣਾ ਆ, ਭੱਜੇ ਭੱਜੇ ਜਾਣਾ ਆ। 3 ਘੰਟੇ ਸਫ਼ਰ 1.5 ਘੰਟੇ ਕਰਨਾ।
ਉਹ ਫੋਟੋ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਨੂੰ ਇੱਕ ਨਵੀਂ ਚੀਜ਼ ਦੱਸਣ ਜਾ ਰਿਹਾ ਹਾਂ ਜਿਹਦੇ ਵਿੱਚ ਨਵੀਂ ਗੱਲ ਪਤਾ ਲੱਗੀ ਹੈ। ਗੱਲ ਇਹ ਹੈ, ਇੱਥੇ ਕੋਈ ਵੀ ਉਮਰ ਦਾ ਬੰਦਾ ਆ ਸਕਦਾ ਆ, ਬਟ ਜਿਹਨੂੰ ਕੋਈ ਪ੍ਰੋਬਲਮ ਨਾ ਹੋਵੇ ਜਾਂ ਕੋਈ ਬਿਮਾਰੀ ਨਾ ਲੱਗੀ ਹੋਵੇ। ਓਕੇ। ਕਿਹੜਾ?
ਇੱਧਰ ਆ, ਪਹਿਲਾਂ ਗੱਲ ਸੁਣ।
ਇਦਾਂ ਦੀ ਬਰਫੀਲੀ ਚੋਟੀ। ਅੱਜ ਨਹੀਂ, ਰੁਕ ਜਾ।
ਉਮੀਦ ਲਾਈ ਬੈਠੇ ਆ ਵੀ ਇੱਧਰ ਜਾ।
ਅੱਛਾ, ਆ ਯਾਰ ਜੋੜੇ ਜਿਹੜੇ ਭਾਈ ਪਿੱਛੇ ਹੋ ਜਾਓ।
<laughs>
ਆਪਾਂ ਚੱਲੇ ਆਂ ਚੌਲ ਖਾਣ।
ਲਓ ਜੀ, ਅੱਜ ਅਸੀਂ ਆਏ ਆ ਆਪਣੇ ਯਾਰ ਸੈਮ ਬਾਕਸਰ ਕੋਲ। ਉਹ ਸਾਹਮਣੇ ਲਾ ਕੇ ਬੈਠਾ ਇਹ ਚੌਲ, ਆਪਾਂ ਜਾ ਕੇ ਚੌਲ ਖਾਣੇ ਆ। ਤੜਕੇ ਵਾਲੇ ਚੌਲ ਨੇ, ਬਹੁਤ ਸਵਾਦ। ਬੰਦਾ ਇੱਕ ਖਾ ਗਿਆ ਆ, ਉਹਨੇ ਸਾਨੂੰ ਸੁਜੈਸਟ ਕੀਤੇ ਨੇ। ਚਲੋ ਚਲੀਏ। ਬੋਲੋ ਜੈ ਚੌਲ।
ਜੈ ਚੌਲ।
ਬਸ ਕਰ ਹੁਣ। ਬਸ ਕੀ ਹੁੰਦਾ, ਵੀਡੀਓ ਖਤਮ ਆ। ਨਹੀਂ, ਮੈਂ ਕਤੂਰੇ ਦੀ ਫੋਟੋ ਖਿੱਚੀ ਆ। ਆਓ ਆ। ਤੇਰੇ ਨਾਲ ਤੇ ਫੋਟੋ ਖਿੱਚੀ। ਕਤੂਰੇ ਦੀ ਫੋਟੋ ਖਿੱਚੀ, ਕਿੱਡੀ ਸੋਹਣੀ ਆਈ ਆ।
ਕੌਣ ਬੈਠਾ? ਤੇਰੇ ਗਾਣੇ ਗਾਈ ਜਾਂਦੇ।
ਇਹ ਕਿਵੇਂ ਸ਼ੈਤਾਨੀ ਕੀਤੀ?
ਪੂਜਾ ਕਰਨ ਆਏ।
ਹੈਲੋ।
4 ਵਜੇ ਖੁੱਲਣਾ, ਆਇਓ। ਤੁਹਾਨੂੰ ਮੈਂ ਆਖਿਆ ਸੀ 4। ਉਹ ਆ ਗਈ ਹੈ ਮੇਨ ਜਗ੍ਹਾ ਸੰਸਕਾਰ।